ਦੇਖੀ।
ਹਾਂਜੀ ਵੀਰ ਜੀ, ਕੁਛ ਕਹਿ ਰਹੇ?
ਚੀਕਾਂ ਮਾਰੂਗਾ।
ਮੱਛਰ ਚੀਕਾਂ ਮਾਰੂਗਾ ਜੀ?
ਬਿਲਕੁਲ। ਆ ਹੁਣ ਸਿਲੰਡਰ ਲਾਤਾ ਜੀ।
ਹਾਂਜੀ।
ਹੁਣ ਆਪਾਂ ਨੂੰ ਇਹ ਆ ਗਿਆ, ਆਵਾਜ਼ ਲੱਗ ਪਈ ਅੰਦਰਲੇ ਪਾਸੇ।
ਅੱਛਾ, ਅੰਦਰਲੇ ਪਾਸੇ ਵੀ ਆ।
ਹਾਂ, ਅੰਦਰਲੇ ਪਾਸੇ ਜਲੇਬੀ ਜੀ ਉਹਦੇ।
ਹੂੰ ਹੂੰ।
ਤੇ ਤੈਨੂੰ ਮੱਛਰ ਲੜ ਗਿਆ, ਫਿਰ ਆਪਾਂ ਕਾਹਦੇ ਜੋਗੇ ਆ?
ਆਹ ਦੇਖੋ ਜੀ, ਲੋ ਜੀ, ਉਹ ਅੱਗੇ ਆਪਾਂ ਧੂਣੀ ਕਰਦੇ ਜੀ।
ਤੇਰਾ ਭਲਾ ਜੀ, ਦੇਖਦੇ ਪਏ ਆਪਾਂ।
ਇਹ ਤਾਂ ਐਂ ਲੱਗਦਾ ਪਿਆ ਜਿਵੇਂ ਸਿਆਲਾਂ 'ਚ ਧੁੰਦ ਨਹੀਂ ਜੰਮ ਜਾਂਦੀ ਹੁੰਦੀ। ਲੋ ਵੀ ਮਿੱਤਰੋ, ਮੱਖੂ ਵੀਰ ਜੀ ਆ ਲੈ ਕੇ ਆਏ ਆ ਆਪਣੇ ਘੋੜਿਆਂ ਵਾਸਤੇ ਮੱਛਰ ਵਾਲੀ ਦਵਾਈ। ਕਹਿੰਦੇ ਮੱਛਰ ਬਹੁਤ ਹੋ ਗਿਆ ਸੀਗਾ ਮੀਂਹ ਕਰਕੇ। ਹਾਂ, ਮੱਖੂ ਵੀਰ ਜੀ ਆਪਣ ਦਵਾਈ ਲਿਆ ਲੈ ਕੇ ਆਏ ਆ, ਵਿੱਚ ਪਾਤੀ। ਕਹਿੰਦੇ ਦਵਾਈ ਇੱਕ ਲੀ- ਆਹ ਜਿਹੜੀ ਇੱਕ ਲੀਟਰ ਦਵਾਈ ਆ, ਵੀਰ ਜੀ ਕਹਿੰਦੇ ਇਹ ਤਿੰਨ ਹਜ਼ਾਰ ਦੀ ਆਉਂਦੀ ਹੈ। ਦਵਾਈ ਦਾ ਨਾਮ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦਵਾਈ ਦਾ ਨਾਮ ਆ ਜੀ ਕਿੰਗ ਫੋਗ, ਠੀਕ ਹੈ ਜੀ। ਤੇ ਆਹ ਇਹ ਇੱਕ ਲੀਟਰ ਚ ਪੈਂਦੀ ਦਸ ਐਮ ਐਲ, ਪੈਂਦੀ ਡੀਜ਼ਲ ਵਿੱਚ ਆ। ਦੋ ਲੀਟਰ ਵਿੱਚ ਉਹਦੇ ਵੀਹ ਐਮ ਐਲ। ਤੇ ਪਿੱਛੇ ਸਿਲੰਡਰ ਲੱਗਦਾ। ਤੇ ਆ ਵੀਰ ਜੀ ਨੇ ਕੱਸਤੀ
ਬਈ ਮੱਛਰ ਤੇ ਇੱਥੇ ਤੂੰ ਦੇਖੀ।
ਸਿਲੰਡਰ। ਹਾਂਜੀ ਵੀਰ ਜੀ, ਕੁਛ ਕਹਿ ਰਹੇ?
ਚੀਕਾਂ ਮਾਰੂਗਾ।
ਮੱਛਰ ਚੀਕਾਂ ਮਾਰੂਗਾ ਜੀ?
ਬਿਲਕੁਲ। ਆ ਹੁਣ ਸਿਲੰਡਰ ਲਾਤਾ ਜੀ।
ਹਾਂਜੀ।
ਹੁਣ ਆਪਾਂ ਨੂੰ ਇਹ ਆ ਗਿਆ, ਆਵਾਜ਼ ਲੱਗ ਪਈ ਹੁਣ। ਉਸ ਤੋਂ ਬਾਅਦ ਓਹੋ, ਠੀਕ ਹੈ ਜੀ।
ਹਾਂਜੀ, ਲੱਗ ਗਈ ਆ। ਅੱਛਾ।
ਹਾਂ, ਜਦੋਂ ਇਹ ਲਾਲ ਹੋ ਜਾਏਗੀ, ਆਹ ਹੁਣ ਲਾਲ ਹੋ ਰਿਹਾ ਹੈ।
ਹਾਂਜੀ। ਹਾਂਜੀ।
ਜਦੋਂ ਇਹਦੀ ਸਪਰਿੰਗ ਜਾਂ ਉਹ ਜਿਹੜੀ ਜਲੇਬੀ ਜੀ ਹੈ, ਉਹ ਲਾਲ ਹੋ ਜਾਏਗੀ।
ਹਾਂਜੀ। ਬਾਹਰਲੀ ਬ- ਬਾਹਰਲੀ?
ਅੰਦਰਲੇ ਪਾਸੇ।
ਅੱਛਾ, ਅੰਦਰਲੇ ਪਾਸੇ ਵੀ ਆ।
ਹਾਂ, ਅੰਦਰਲੇ ਪਾਸੇ ਜਲੇਬੀ ਜੀ ਉਹਦੇ।
ਹੂੰ ਹੂੰ।
ਉਹ ਜਦੋਂ ਲਾਲ ਹੋ ਜਾਏਗੀ, ਫਿਰ ਉਸ ਤੋਂ ਬਾਅਦ ਆ ਇਹਦੇ ਹੇਠਲੇ ਪਾਸੇ ਆ ਪੰਪ ਹੈ, ਇਹਨੂੰ ਪੰਪ ਮਾਰਨਾ ਹੈ।
ਹਾਂਜੀ। ਹੂੰ।
ਆ ਮਾੜਾ ਜਿਹਾ ਦਿਖਾਓ ਜੀ।
ਓਕੇ, ਹੁਣ ਆ ਭਾਵ ਵੀ ਲੱਗਣ ਲੱਗ ਗਈ। ਅੱਛਾ, ਆ ਨਿਕਲਿਆ ਧੂੰਆਂ, ਦੇਖੋ ਆ ਧੂੰਆਂ। ਹਾਂਜੀ। ਅੱਛਾ, ਕਿੱਥੇ ਕਿੱਥੇ ਉਹ ਕਿੱਥੇ ਉੱਡੀ ਆ? ਇੱਥੇ ਬਾਈ ਕੈਲਡੀਆਂ ਸੀਗੀਆਂ, ਸਾਰੀ ਭੱਜੀਆਂ ਫਿਰਦੀਆਂ ਨੇ। ਹਣੇ ਮੱਛਰ ਛੱਡੋ, ਕੈਲਡੀਆਂ ਨੂੰ ਹੀ ਕੈਲਡੀਆਂ ਨੂੰ ਹੀ ਭਜਾ ਦਿੰਦਾ।
ਪਾਸੇ ਹੋ ਜਾ ਇਹ
ਆ ਵੀਰ ਜੀ ਲੈ ਕੇ ਚੱਲਿਆ ਕਿੱਧਰੋਂ ਘੋੜਿਆਂ ਉੱਧਰ ਲੈ ਕੇ ਚੱਲੇ ਹੋ ਸਟੱਡ ਫਾਰਮ ਤੇ?
ਘੋੜਿਆਂ ਵਾਲੇ ਪਾਸੇ।
ਆ ਸਟੱਡ ਫਾਰਮ ਤੇ ਲੈ ਕੇ ਚੱਲੇ ਆ।
ਹੂੰ।
ਵੀ ਫਿਰ ਇਹ ਘੋੜਿਆਂ ਨੂੰ ਕੋਈ ਨੁਕਸਾਨ ਨਹੀਂ ਉਹਦੇ ਨਾਲ ਦਵਾਈ ਦਵਾਈ ਦਾ?
ਕੰਪਨੀ ਤੇ ਕਹਿੰਦੀ ਕੋਈ ਨੁਕਸਾਨ ਨਹੀਂ, ਬਾਕੀ ਘੋੜੇ ਦੱਸਣਗੇ ਹੁਣ ਕੀ ਹੁੰਦਾ ਹੈ।
ਅੱਛਾ। ਅੱਛਾ, ਕੰਪਨੀ ਕਹਿੰਦੀ ਕੋਈ ਨੁਕਸਾਨ ਨਹੀਂ ਹੈਗਾ।
ਕੰਪਨੀ ਕਹਿੰਦੀ ਕੋਈ ਨੁਕਸਾਨ ਨਹੀਂ।
ਅੱਛਾ ਜੀ, ਇਹ ਆਪਾਂ ਜੇ ਘੋੜੇ ਵਿੱਚ ਹੋਵੇ ਤਾਂ ਆਪਾਂ ਕਰ ਸਕਦੇ ਹਾਂ। ਵੀਰ ਜੀ ਬੀਜ ਦੇ ਕੋਲ ਇਹ ਮੱਛਰ ਉਡਾਉਂਦੇ ਜਾਂਦੇ ਨੇ। ਵਾਹ ਵਾਹ ਵਾਹ, ਕਿਆ ਬਾਈ, ਐਂ ਲੱਗਦਾ ਮੂਸੀ ਤੇ।
ਓਏ ਆ ਗੁਰਦਿੱਤ, ਜੇ ਤੈਨੂੰ ਮੱਛਰ ਲੜ ਗਿਆ, ਫਿਰ ਆਪਾਂ ਕਾਹਦੇ ਜੋਗੇ ਆ?
ਆਹ ਦੇਖੋ ਜੀ, ਲੋ ਜੀ, ਉਹ ਅੱਗੇ ਆਪਾਂ ਧੂਣੀ ਕਰਦੇ ਜੀ। ਵੀਰ ਜੀ, ਇਹ ਧੂਣੀ ਕਰਨ ਦੀ ਲੋੜ ਨਹੀਂ, ਐਵੇਂ ਪਾਥੀਆਂ ਬਾਲਦੇ ਆ, ਘਾਹ ਬਾਲਦੇ ਆ, ਕਹਿੰਦੇ ਆਹ ਕਰੋ ਕੰਮ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਆ, ਕਿਆ ਬਾਤ ਆ।
ਇੱਕੋ ਹੀ। ਓਏ ਡਰ ਨਾ ਭੋਲਿਆ, ਓਏ ਕਿਉਂ ਡਰਦਾ? ਤੇਰੇ ਵਾਸਤੇ ਤਾਂ ਸਮਾਨ ਲਿਆਂਦਾ ਹੈ।
ਮੱਛਰ ਤੋਂ ਹੀ, ਮੱਛਰ ਤੋਂ ਹੀ।
ਨਾ ਪੁੱਤ ਨਾ।
ਮੈਨੂੰ ਨਹੀਂ ਲੱਗਦਾ ਅੰਨੇ ਧੂਏ ਤੋਂ ਬਾਅਦ ਕੋਈ ਮੱਛਰ ਦੋ ਚਾਰ ਘਰਾਂ 'ਚ ਅਗਲੇ ਘਰਾਂ ਦੇ ਹੀ ਮੱਛਰ ਉਡਾ ਦੂ ਜੀ ਇਹ।
ਇੱਥੇ ਨਾ ਲੱਗਦਾ
ਕਿਆ ਬਾਤ ਆ! ਦੇਖੋ, ਆਹ ਚੀਜ਼ ਤੁਹਾਨੂੰ ਦਿਖਾ ਰਹੇ ਆ, ਠੀਕ ਆ, ਤੇ ਕਿਵੇਂ ਹੁੰਦੀ ਆ ਤੁਹਾਨੂੰ ਵੀ ਦੱਸਾਂਗੇ ਕਿੰਨਾ ਫਾਇਦਾ ਹੋਇਆ।
ਨਾ ਪੁੱਤ ਨਾ,
ਆਪਾਂ ਵੀ ਪਹਿਲੀ ਵਾਰੀ ਕਰ ਰਹੇ ਆ,
ਨਾ ਪੁੱਤ ਨਾ, ਡਰਨਾ ਨਹੀਂ, ਡਰਨਾ ਨਹੀਂ, ਮੈਂ ਹੈਗਾ ਵਾਂ।
ਤੇ ਜੇ ਕਿਸੇ ਨੇ ਟਰਾਈ ਕੀਤੀ ਆ, ਅੱਗੇ ਕੀਤਾ ਕਿਸੇ ਨੇ, ਉਹ ਉਹ ਵੀ ਕਮੈਂਟਾਂ ਵਿੱਚ ਦੱਸ ਸਕਦਾ ਕਿ ਇਹ ਕਿਵੇਂ ਰਹੀ ਆ, ਕਿ ਅਸੀਂ ਸਹੀ ਕਰ ਰਹੇ ਹਾਂ, ਗਲਤ ਕਰ ਰਹੇ ਆ, ਇਹ ਜ਼ਰੂਰ ਦੱਸਿਓ। ਠੀਕ ਹੈ ਜੀ, ਕਿਉਂਕਿ ਮੈਂ ਸੁਣਿਆ ਜਿਹੜੇ ਘੋੜੇ ਹੁੰਦੇ ਸਾਰਿਆਂ ਦੇ ਹੀ ਆ ਵੀਰੇ। ਠੀਕ ਹੈ ਜੀ, ਆਪਾਂ ਇਹ ਬੱਚੇ ਆ, ਰੱਬ ਦੇ ਜੀ ਆ। ਐ ਹੁੰਦਾ ਆਪ ਨੂੰ ਕੋਈ ਨੁਕਸਾਨ ਹੋ ਜਾਵੇ ਹੋ ਜਾਵੇ, ਇਹਨਾਂ ਨੂੰ ਕੁਛ ਨਾ ਹੋਵੇ। ਹਰ ਹਰ ਘੋੜੇ ਪਾਲਕ ਨੂੰ ਇਹ ਹੁੰਦਾ ਵਾ ਕਿ ਆਪ ਦੇ ਨਾਲੋਂ ਵੱਧ ਖਿਆਲ ਇਹਨਾਂ ਰੱਖਦਾ ਵਾ। ਠੀਕ ਹੈ ਵੀਰੇ, ਸਾਰੇ ਕਿਤੇ ਆਲੇ ਦੁਆਲੇ ਗੁੱਠਾਂ 'ਚ ਵੀ ਕਰ ਰਹੇ ਨੇ ਤਾਂ ਜੋ ਜਿਹੜਾ ਮਾੜਾ ਗੁੱਠਾ 'ਚ ਵੀ ਮੱਛਰ ਆ ਉਹ ਵੀ ਗਾਇਬ ਹੋ ਜਾਵੇ।
ਤੇਰਾ ਭਲਾ ਦੇ ਦੇਖਦੇ ਪਏ ਆਪਾਂ।
ਇਹ ਤਾਂ ਐਂ ਲੱਗਦਾ ਪਿਆ ਜਿਵੇਂ ਸਿਆਲਾਂ 'ਚ ਧੁੰਦ ਨਹੀਂ ਜੰਮ ਜਾਂਦੀ ਹੁੰਦੀ, ਦੇਖਣ ਨੂੰ ਐਂ ਲੱਗਦਾ ਫੋਗ ਫੋਗ ਲੱਗਦੀ ਹੈ ਪੂਰੀ।
ਕਿਵੇਂ ਆ ਰੌਣਕ?
ਆ ਰੌਣਕ ਨੂੰ ਮਿਲਦੇ ਪਏ ਵੀਰ ਜੀ।
ਕਿਵੇਂ ਆ ਰੌਣਕ? ਉਹ ਰੌਣਕ, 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 ਰੌਣਕ ਪੂਰੀ ਰੌਣਕ ਲਾਉਂਦੀ ਏ। ਬਾਪੂ ਕਹਿੰਦਾ ਤੇਰੇ ਕਮਰੇ 'ਚ ਕਰਦੇ ਆ ਮੱਛਰ ਨਹੀਂ ਹੈ, ਮੱਛਰ ਭੂਆ ਭੂਆ ਕਰਦਾ ਫਿਰੂ। ਮੈਂ ਕਹਿੰਦਾ ਤੂੰ ਵਹਿੰਦਾ ਨਹੀਂ, ਜੇ ਰਾਤ ਤੈਨੂੰ ਮੱਛਰ ਲੜ ਗਿਆ, ਮੈਂ ਕਹਿੰਦਾ ਫੇਰ ਆਪਣਾ ਇੱਥੇ ਰਹਿਣ ਦਾ ਫਾਇਦਾ ਹੀ ਨਹੀਂ। ਬੰਦ ਕਰ ਦਿਓ ਭਰਾਵਾ, ਬਸ ਕਰਦਾ ਹੁਣ ਕਿ ਬੰਦਾ ਦਿਸਦਾ ਨਹੀਂ ਪਿਆ ਹੁਣ।
ਬਸ ਕੋਈ ਹੋ ਗਿਆ ਜੀ, ਓਕੇ ਜੀ। ਦੱਸਿਓ ਹੁਣ ਕਮੈਂਟਾਂ ਵਿੱਚ ਤੁਹਾਨੂੰ ਕਿਵੇਂ ਲੱਗੀ। ਠੀਕ ਹੈ ਜੀ, ਫਿਰ ਮਿਲਦੇ ਕਿਸੇ ਵੀਡੀਓ ਵਿੱਚ। ਤੁਹਾਨੂੰ ਹੁਣ ਆਪਾਂ ਵੀਡੀਓ ਦਿਖਾਇਆ ਕਰਾਂਗੇ, ਆਪਣੇ ਘੋੜਿਆਂ ਦੇ ਬਲੌਗ ਬਣਾਇਆ ਕਰਾਂਗੇ, ਹੋਰ ਆਪਾਂ ਕੱਢਿਆ ਕਰਾਂਗੇ ਕੰਮ। ਤੇ ਪਿੱਛੇ ਤੁਹਾਨੂੰ ਜਿਵੇਂ ਆਪਣਾ YouTube channel ਥੋੜ੍ਹਾ ਜਿਹਾ ਰੁਕ ਗਏ, ਤੁਹਾਨੂੰ ਆਪਾਂ ਨਵੀਂ ਨਵੀਂ ਚੀਜ਼ਾਂ ਲੈ ਕੇ ਦਿਖਾਵਾਂਗੇ। ਜੇ ਕਿਸੇ ਨੇ ਆਪਣੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਸ਼ੇਅਰ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਤੁਹਾਡੇ ਲੈ ਲੈ ਕੇ ਆ ਸਕੀਏ। ਜੋ ਵੀ YouTube ਤੇ ਦੇਖ ਰਿਹਾ, Facebook ਤੇ ਦੇਖ ਰਿਹਾ, ਜਰੂਰ ਦੱਸਿਓ ਕਿਸ ਤਰ੍ਹਾਂ ਦਾ ਲੱਗੀ ਚੀਜ਼ਾਂ ਇਹ। ਲੋ ਵੀਰੇ ਸਾਰੇ, ਸਤਿ ਸ਼੍ਰੀ ਅਕਾਲ, ਦੋ ਅਸੀਸਾਂ, ਵਾਹਿਗੁਰੂ ਕਿਰਪਾ ਰੱਖੇ, ਬੱਚਿਆਂ ਤੇ ਕਿਰਪਾ ਰੱਖੇ, ਸਾਰੇ ਚੜ੍ਹਦੀ ਕਲਾ ਬਖਸ਼ੇ।